ਅਗਲਾ ਮੈਰੀਕਦੇ ਮੈਨੂੰ ਯਾਦ ਆਖੀ ਵੀ ਕਿ ਇੱਕ ਵਾਰੀ ਸਿਰਫ ਉਹਨਾਂ ਨੇ ਮੇਰੇ ਤੇ ਹੱਥ ਚੱਕਿਆ ਸੀ ਤੇ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ ਸਾਡਾ ਟਰੈਕਟਰ ਟਲਾਣ ਦੀ ਤੇ ਖੜਾ ਸੀ ਜਦ ਮੈਂ ਭੱਜ ਕੇ ਜਾ ਕੇ ਨਾ ਕਿ ਮੈਂ ਟਰੈਕਟਰ ਚਲਾਉਣਾ ਟਰੈਕਟਰ ਚਲਾਉਣਾ ਤੇ ਮੈਂ ਗਿਆ ਤੇ ਮੈਂ ਨਾ ਉਹਦੇ ਗੇਰ ਦੇ ਉੱਤੇ ਹੱਥ ਮਾਰ ਲਗਾਇਆ ਤੇ ਆਪ ਖੜਾ ਸੀ ਟਾਇਰ ਪੂਰੇ ਤੇ ਡੈਡੀ ਮੇਰੇ ਭੱਜੇ ਆਉਂਦੇ ਸੀ ਪੁਲਿਸ ਵਾਲੇ ਦੇ ਪਿੱਛੋਂ ਨਾ ਬਰੂਨ ਚੀਚੀ ਕਰਦੇ ਆਵਾਜ਼ਾਂ ਮਾਰਦੇ ਤੇ ਮੈਂ ਐ ਕਰਦੇ ਜਦੋਂ ਟਰੈਕਟਰ ਦਾ ਗੇਰ ਨਿਕਲਿਆ ਤੇ ਡੈਡੀ ਨੇ ਮੈਨੂੰ ਪਿੱਛੇ ਖਿੱਚ ਲਿਆ ਉਹਨੂੰ ਯਾਦ ਆ ਜਦੋਂ ਡੈਡੀ ਇੰਨੇ ਗੁੱਸੇ ਜਾ ਕੇ ਤੇ ਉਹਨਾਂ ਨੇ ਪਹਿਲੀ ਵਾਰੀ ਮਿਲ ਕੇ ਹੱਥ ਚੱਕਿਆ ਸੀ। ਯਾ ਜਦੋਂ ਅਸੀਂ ਵੱਡੇ ਹੋ ਗਏ ਨਾ ਯਾਰ ਅਸੀਂ ਤਾਂ ਆਪਦੇ ਪਿਓ ਨੂੰ ਕੋਦੇ ਜੱਫੀ ਨਹੀਂ ਭਾਈ ਇੰਨੇ ਸਾਲ ਹੋ ਗਏ ਮਾਂ ਨੂੰ ਕਰ ਸੀ ਫੇਰ ਪਾ ਲੈਨੇ ਹਾਂ ਠੀਕ ਹੈ ਪਿਓ ਨੂੰ ਕਦੇ ਜੱਫੀ ਨਹੀਂ ਪਾਦੇ ਲੋਕ ਮਤਲਬ ਮੇਰੇ ਕਦੇ ਮੈਨੂੰ ਯਾਦ ਆ ਕਿ ਵੀ ਕਿ ਇੱਕ ਵਾਰੀ ਸਿਰਫ ਉਹਨਾਂ ਨੇ ਮੇਰੇ ਤੇ ਇੰਦਾ ਹੱਥ ਚੱਕਿਆ ਸੀ ਤੇ ਮੈਂ ਰੋ ਪਿਆ ਸੀ ਤੇ ਥੱਪੜ ਵੱਜਿਆ ਵੀ ਨਹੀਂ ਸੀ। ਉਹ ਵੀ ਕੀ ਹੋਇਆ ਸੀ ਕਿ ਸਾਡਾ ਟਰੈਕਟਰ ਢਲਾਣ ਜੀ ਤੇ ਖੜਾ ਸੀ। ਤੇ ਮੈਂ ਭੱਜ ਕੇ ਜਾ ਕੇ ਨਾ ਕਿ ਮੈਂ ਟਰੈਕਟਰ ਚਲਾਉਣਾ ਟਰੈਕਟਰ ਚਲਾਉਣਾ ਤੇ ਮੈਂ ਗਿਆ ਤੇ ਮੈਂ ਨਾ ਉਹਦੇ ਗੇਅਰ ਦੇ ਉੱਤੇ ਹੱਥ ਮਾਰ ਲਗਿਆ ਤੇ ਆਪ ਖੜਾ ਸੀ ਟਾਇਰ ਪੂਰੇ ਤੇ ਡੈਡੀ ਮੇਰੇ ਭੱਜੇ ਆਉਂਦੇ ਸੀ ਪੁਲਿਸ ਬੀਟ ਦੇ ਪਿਛੋਂ ਉਹਨੂੰ ਚੀਚੀ ਕਰਦੇ ਆਵਾਜ਼ਾਂ ਮਾਰਦੇ ਤੇ ਮੈਂ ਐ ਕਰਦੇ ਜਿਦੋਂ ਟਰੈਕਟਰ ਦਾ ਗੇਅਰ ਨਿਕਲਿਆ ਤੇ ਡੈਡੀ ਨੇ ਮੈਨੂੰ ਪਿੱਛੇ ਖਿੱਚ ਲਿਆ ਮੈਨੂੰ ਪਿੱਛੇ ਖਿੱਚਿਆ ਤੇ ਟਰੈਕਟਰ ਅੱਗੇ ਜਾ ਕੇ ਪੂਰਾ ਰੜਕੇ ਪੈਲ ਗਿਆ ਸੀ ਉਹ ਟਰੈਕਟਰ ਸਾਡਾ ਨਾ ਤੇ ਮੈਨੂੰ ਉਦੋਂ ਜ਼ਿਆਦਾ ਜਦੋਂ ਡੈਡੀ ਇੱਥੇ ਦੂਸੇ ਜਾ ਗਏ ਤੇ ਉਹਨਾਂ ਨੇ ਪਹਿਲੀ ਵਾਰੀ ਮਿਲ ਕੇ ਹੱਥ ਚੱਕਿਆ ਸੀ ਤੇ ਮਾਰਿਆ ਨਹੀਂ ਸੋ ਮੈਨੂੰ ਬਿਲਕ ਮੈਨੂੰ ਵੀ ਆਈ ਲੱਗਦਾ ਮੈਂ ਪਤਾ ਨਹੀਂ ਸ਼ਾਇਦ ਵਿਚਰ ਉਦਾ ਵੀ ਉਹ ਵੀ ਮੋਸ਼ਨਲ ਸੀ ਬਹੁਤ ਜ਼ਿਆਦਾ ਤੇ ਬੱਚਿਆਂ ਦਾ ਅੱਜ ਜਰੂਰ ਮੈਂ ਕਹਿੰਦਾ ਮੈਂ ਕਿਉਂਕਿ ਮੇਰੇ ਕੋਲ ਟਾਈਮ ਬਦਲ ਗਿਆ ਸਾਰੇ ਬੰਦੇ ਆਪਣੇ ਕੰਮ-ਕਾਰ ਚ ਇੰਨੇ ਬਿਜ਼ੀ ਹੋ ਗਏ ਲਾਈਫ ਇੰਨੀ ਫਾਸਟ ਹੋ ਗਈ ਆ ਅਕਸਰ ਤੌਰ ਤੇ ਮੈਂ ਕਈ ਬੰਦਿਆਂ ਤੋਂ ਸੁਣਦਾ ਹਾਂ ਉਹਨਾਂ ਵੀ ਯਾਰ ਜਦੋਂ ਅਸੀਂ ਵੱਡੇ ਹੋ ਗਏ ਨਾ ਤੇ ਯਾਰ ਅਸੀਂ ਤਾਂ ਆਪਦੇ ਪਿਓ ਨੂੰ ਕਦੇ ਜੱਫੀ ਨਹੀਂ ਪਾਈ ਐਨੇ ਸਾਲ ਹੋ ਗਏ ਮਾਂ ਨੂੰ ਕਰ ਸੀ ਫੇਰ ਪਾ ਲੈਨੇ ਹਾਂ ਠੀਕ ਹੈ ਪਿਓ ਨੂੰ ਕਈ ਵਾਰੀ ਜੱਫੀਆਂ ਨਹੀਂ ਪਾਉਦੇ ਲੋਕੀ 20 ਸਾਲ ਲੰਘ ਜਾਂਦੇ ਆ ਬਾਪੂ ਬਜ਼ੁਰਗ ਹੋ ਜਾਂਦਾ ਉਹਦੋਂ ਬਾਅਦ ਇੱਕ ਮੈਂ ਤੁਹਾਡੇ ਚ ਛੇਜਕ ਪੈਦਾ ਹੋ ਜਾਂਦੀ ਆ ਹੈਨਾ ਉਹੀ ਪੱਕੀ ਫਿਕਸ ਹੋ ਜਾਂਦੀ ਆ ਉਹ ਡੈਡੀ ਕਿਵੇਂ ਉਹਦੀ ਵਾ ਠੀਕ ਆ ਉਹ ਵੀ ਆ ਜੇ ਕਰ ਦਿੰਦੇ ਆ ਬਸ ਇੰਨਾ ਕੁ ਬਹੁਤ ਹੁੰਦਾ ਸੋ ਮੈਂ ਜਿਹੜਾ ਮੇਰਾ ਵੱਡਾ ਬੇਟਾ ਉਹ ਹੁਣ 16 ਸਾਲ ਦਾ ਜੀ ਇੱਕ ਤੇ ਮੈਨੂੰ ਬਹੁਤ ਹੁੰਦਾ ਮੈਂ ਉਹਨੂੰ ਇਹ ਬਹੁਤ ਜਨਾ ਹੈ ਯਾਰ ਵੱਡੇ ਹੋ ਤੇ ਜਵਾਗ ਨਾ ਇੰਨਾ ਜੱਫੀਆਂ ਪਾਉਂੋ ਹਟ ਜਾਂਦੇ ਆ ਇਹ ਹੋ ਜਾਂਦੇ ਆ ਇਹ ਹੋ ਜਾਂਦੇ ਆ ਉਹ ਹੋ ਜਾਂਦੇ ਆ ਇੱਕ ਦਿਨ ਸੀ ਇੱਥੇ ਕੋਈ ਬ੍ਰਿਗੇਡ ਇੰਟਰਵਿਊ ਚੱਲਦੀ ਸੀ ਮਨੁਚੰਦ ਦੇ ਨੇ ਉਸ ਇੰਟਰਵਿਊ 'ਚ ਦੱਸਿਆ ਕਹਿੰਦਾ ਇੱਕਮ ਨੇ ਨਾ ਆਪਣੇ ਫੋਨ 'ਤੇ అలਾਰਮ ਲਾਇਆ ਵੱਜੇ ਜਿਉ 7 ਵਜੇ ਆਉਤੇ ਲਿਖਦਾ ਗੋ ਹੱਗ ਪਾਪਾ ਹਨਾ ਵੀ ਜਾਓ ਜਾ ਕੇ ਜੱਫੀ ਪਾਓ ਹਨਾ ਗੋ ਸਪੈਂਡ ਟਾਈਮ ਵਿਦ ਪਾਪਾ ਹਨਾ ਤੇ ਉਹ ਆਉਗਾ ਮੇਰੇ ਕੋਲ ਬਹਿਦਾ ਹਾਂਜੀ ਜਿਹੜੀ ਕਿਦਾਂ ਜੀਵੋ ਉਹਨੂੰ ਵਧੀਆ ਲੱਗਦਾ ਦੀ ਮੈਂ ਕਿਉਂਕਿ ਕਰਕੇ ਮੈਂ ਬਹੁਤ ਠੇਢ ਪੰਜਾਬੀ ਵਾਲਾ ਬੰਦਾ ਹਾਂ ਸਾਰੇ ਉੱਥੇ ਬੰਦੇ ਤੇ ਉਹ ਜਦੋਂ ਮੈਨੂੰ ਫੋਨ ਵੀ ਕਰਦਾ ਬੇਸ ਟਾਈਮ ਉਹ ਇਕੱਲਾ ਹੀ ਆ ਜਿਹਨੇ ਉਹਨੇ ਕਿਹਾ ਹਾਂ ਬਾਕੂ ਜੀ ਕਹਿੰਦਾ ਜੀ ਠੀਕ ਹੈ ਜੀ ਉਹ ਪਾਪਾ ਵੀ ਨਹੀਂ ਕਹਿੰਦਾ ਮੈਨੂੰ ਹਨਾ ਉਹਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਸੋ ਮੈਨੂੰ ਐ ਲੱਗਦਾ ਕਿ ਇਹ ਚੀਜ਼ ਹੋਣੀ ਚਾਹੀਦੀ ਆ ਕਿ ਉਹ ਪੁੱਤ ਦੇ ਵਿੱਚ ਫਰੈਂਡਸ਼ਿਪ ਗੱਲਾਂ ਬਾਤਾਂ ਜੀ ਹੋਣ ਹਾਂ ਤੁਹਾਡੀ ਰਿਸਪੈਕਟ ਦਾ ਇੱਕ ਦਾਇਰਾ ਹੋਵੇ ਪਰ ਐ ਨਾ ਹੋਵੇ ਕਿ ਯਾਰ ਤੁਸੀਂ ਜੱਗੀਆਂ ਜੁਕੀਆਂ ਬੋਣਦੇ ਜਾਂਦੇ ਰਹੋ